ਅੱਜ 13-14 ਦਿਨ ਹੋ ਗਏ ਆਹ ਰੋਡ ਵਹਿੰਦੇ ਨੂੰ, ਪਰ ਬਾਪੂ ਜੀ ਵਾਪਸ ਨਹੀਂ ਆਇਆ। ਅਸੀਂ ਅੱਜ ਤੱਕ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ, ਨਾ ਮੇਰੇ ਬਾਪ ਨੇ, ਨਾ ਮੇਰੇ ਦਾਦੇ ਨੇ, ਨਾ ਮੈਂ। ਪਤਾ ਨਹੀਂ ਰੱਬ ਕੀ ਭਾਲਦਾ। ਮੇਰਾ ਤਾਂ ਰੱਬ ਤੋਂ ਵਿਸ਼ਵਾਸ ਹੀ ਉੱਠ ਗਿਆ। ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਮੇਰਾ ਦਾਦਾ ਮੇਰੇ ਤੱਕ ਪਹੁੰਚ ਸਕੇ, ਮੈਨੂੰ ਮਿਲ ਸਕੇ। 1 ਤਰੀਕ ਦੀ ਗੱਲ, ਅੱਜ ਵੇਖ ਲਓ ਕਿੰਨੇ ਦਿਨ ਹੋ ਗਏ। ਰੋਜ਼ਾਨਾ ਦੀ ਤਰ੍ਹਾਂ ਸੈਰ ਤੇ ਗਏ ਸੀ, ਵਾਪਸ ਨਹੀਂ ਆਏ। ਤੇ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਮੇਰੇ ਦਾਦਾ ਜੀ ਮੈਨੂੰ ਮਿਲ ਸਕਣ। 1 ਤਰੀਕ ਤੋਂ ਲੈ ਕੇ ਹੁਣ ਤੱਕ ਦਾ ਸਮਾਂ ਮੇਰੇ ਤੇ ਬਹੁਤ ਭਾਰੀ ਚੱਲ ਰਿਹਾ ਹੈ। ਤੇ ਮੇਰੀ ਤਾਂ ਬਸ ਇਹੀ ਬੇਨਤੀ ਹੈ ਵੀ ਇਹਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਕੀ ਪਤਾ ਤੁਹਾਡੇ ਸ਼ੇਅਰ ਕਰਨ ਨਾਲ ਇਹ ਵੀਡੀਓ ਸਹੀ ਟਿਕਾਣੇ ਤੇ ਪਹੁੰਚ ਜੇ ਤੇ ਮੈਂ ਆਪਣੇ ਦਾਦਾ ਜੀ ਨੂੰ ਮਿਲ ਸਕਾਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮਦਦ ਕਰਨ ਲਈ। ਬਹੁਤ ਭਾਰੀ ਦਿਨ ਆ ਮੇਰੇ ਤੇ ਆ, ਬਹੁਤ ਜ਼ਿਆਦਾ, ਬਹੁਤ ਮਨ ਦੁਖੀ ਹੈ। ਬਾਕੀ ਮੈਂ ਨਾਲ ਫੋਟੋਆਂ ਤੇ ਵੀਡੀਓ ਅਟੈਚ ਕਰਤੀਆਂ, ਤੁਸੀਂ ਦੇਖ ਲਿਓ, ਸ਼ੇਅਰ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਆਦਨੀਆਂ ਤੋਂ ਕੱਲ੍ਹ ਭਾਈ ਦਲ ਸਿੰਘ ਮਾਨ ਲਾਪਤਾ ਹੋਏ ਹਨ। ਉਹ ਇੱਧਰ ਨੂੰ ਆਏ ਸੀ, ਉਹਨਾਂ ਦੇ ਕੁੜਤਾ ਚਾਦਰਾ ਪਾਇਆ ਹੋਇਆ ਹੈ। ਉਹ ਜੇ ਕਿਸੇ ਨੂੰ ਮਿਲੇ ਹੋਣ ਜਾਂ ਉਹਨਾਂ ਬਾਰੇ ਕੋਈ ਕਿਸੇ ਨੂੰ ਪਤਾ ਹੋਵੇ ਤਾਂ ਉਹ ਡਾਕਟਰ ਬੋਹੜ ਦੇ ਨਾਲ ਸੰਪਰਕ ਕਰ ਲੈਣ। ਦੁਬਾਰਾ ਫੇਰ ਸੰਗਤਾਂ ਨੂੰ ਦੱਸਿਆ ਜਾਂਦਾ ਹੈ ਕਿ ਕੱਲ੍ਹ ਆਦਨੀਏ ਪਿੰਡ ਤੋਂ ਭਾਈ ਦਲ ਸਿੰਘ ਮਾਨ, ਉਹ ਜੇ ਕਿਸੇ ਨੂੰ ਮਿਲੇ ਹੋਣ ਜਾਂ ਉਹਨਾਂ ਬਾਰੇ ਕੋਈ ਕਿਸੇ ਨੂੰ ਪਤਾ ਹੋਵੇ ਤਾਂ ਉਹ ਡਾਕਟਰ ਬੋਹੜ ਦੇ ਨਾਲ ਸੰਪਰਕ ਕਰ ਲੈਣ। ਦੁਬਾਰਾ ਫੇਰ ਸੰਗਤਾਂ ਨੂੰ ਦੱਸਿਆ ਜਾਂਦਾ ਹੈ ਕਿ ਕੱਲ੍ਹ ਆਦਨੀਏ ਪਿੰਡ ਤੋਂ ਭਾਈ ਦਲ ਸਿੰਘ ਮਾਨ।